ਮੁਰਦਾਬਾਦ, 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 ਫੂਡ ਫੈਕਟਰੀ ਮੁਰਦਾਬਾਦ, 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 ਫੂਡ ਫੈਕਟਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਥੀਓ, ਫੂਡ ਫੈਕਟਰੀ ਦਾ ਫੂਡ ਟਰੱਕ ਦਾ ਪੁਤਲਾ ਸਾੜਿਆ ਜਾ ਰਿਹਾ ਕਿਉਂਕਿ
ਠੇਕੇਦਾਰੀ ਸਿਸਟਮ ਮੁਰਦਾਬਾਦ, ਠੇਕੇਦਾਰੀ ਸਿਸਟਮ ਮੁਰਦਾਬਾਦ, ਡਿਪਟੀ ਸੀਐਮ ਮੁਰਦਾਬਾਦ, ਡਿਪਟੀ ਸੀਐਮ ਮੁਰਦਾਬਾਦ।
ਜਾ ਕੇ ਬਹਿ ਜਾਵਾਂਗੇ। ਉਹ ਚੰਦ ਬੰਦਿਆਂ ਨੂੰ, ਪੰਜਾਬ ਦੇ ਲੱਖਾਂ ਪੱਲੇਦਾਰਾਂ ਨੂੰ ਉਹਨਾਂ ਦੇ ਹਵਾਲੇ ਕਰਨ ਜਾ ਰਹੇ ਆ। ਜਦੋਂ ਕਿ ਇਸ ਪਾਲਿਸੀ ਤਹਿਤ ਅਗਰ ਕੋਈ ਠੇਕੇਦਾਰ ਟੈਂਡਰ ਪਾ ਕੇ ਆਉਂਦਾ ਵੀ ਹੈ ਤਾਂ ਪੂਰੇ ਪੰਜਾਬ ਦੀਆਂ ਸੱਤੇ ਜਥੇਬੰਦੀਆਂ ਇੱਕ ਮੰਚ ਤੇ ਇਕੱਠੀਆਂ, ਪੰਜਾਬ ਭਰ ਵਿੱਚ ਕਿਤੇ ਵੀ ਕੰਮ ਨਹੀਂ ਚੱਲਣ ਦੇਵਾਂਗੇ। ਐਸੇ ਤਰ੍ਹਾਂ ਹੀ ਜੇ ਠੇਕੇਦਾਰਾਂ ਨੂੰ ਇਹ ਕੰਮ ਦਿੱਤਾ ਗਿਆ ਤਾਂ ਸਾਰਾ ਜਿਹੜਾ ਪ੍ਰਸ਼ਾਸਨ ਹੈ, ਖਾਸ ਕਰਕੇ ਪੁਲਿਸ ਪ੍ਰਸ਼ਾਸਨ ਤੇ ਸਾਡੀ ਆਹਮੋ ਸਾਹਮਣੇ ਹਮੇਸ਼ਾ ਟੱਕਰ ਹੁੰਦੀ ਰਹੂਗੀ, ਜਿਹਦਾ ਭੁਗਤਾਨ, ਜਿਹਦਾ ਜਾਣੀ ਮੁਆਵਜ਼ਾ ਇੱਥੋਂ ਦੀਆਂ ਸਰਕਾਰਾਂ ਨੂੰ ਭੁਗਤਣਾ ਪਊਗਾ, ਇੱਥੋਂ ਦੇ ਪ੍ਰਸ਼ਾਸਨ ਨੂੰ ਭੁਗਤਣਾ ਪਊਗਾ।
ਬੱਸ ਸਟੈਂਡ ਕਿੰਨਾ ਟਾਈਮ ਜਾਮ ਰੱਖੋਗੇ ਹੁਣ?
ਬੱਸ ਸਟੈਂਡ ਬੱਸ ਅਗਨ ਭੇਟ ਹੋ ਗਈ ਹੈ। ਇੱਥੋਂ ਅਸੀਂ ਹੁਣ ਅੱਗੇ ਡੀਸੀ ਦਫ਼ਤਰ ਆ ਜਿਹੜਾ ਆਪਦਾ ਮੰਗ ਪੱਤਰ ਦੇਣ ਜਾਵਾਂਗੇ।
ਅੱਛਾ, ਤੁਹਾਡਾ ਪੂਰਾ ਨਾਮ ਕੀ ਹੈ?
ਬਲਦੇਵ ਸਿੰਘ।
ਬਸ ਬਲਦੇਵ ਸਿੰਘ, ਨਾਮ ਆਪਣਾ।
ਬਲਦੇਵ ਸਿੰਘ।
ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਭਗਵੰਤ ਮਾਨ ਮਾਮਾ ਮਰ ਗਿਆ, ਭਗਵੰਤ ਮਾਨ ਮਾਮਾ ਮਰ ਗਿਆ, ਮਾਮੀ ਰੰਡੀ ਪਾ ਗਿਆ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ। ਹਾਏ ਹਾਏ, ਹਾਏ ਹਾਏ, ਹਾਏ। ਠੇਕੇਦਾਰੀ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੇਕੇਦਾਰੀ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰੱਜ ਕੇ ਪਿੱਟੋ ਹਾਏ ਹਾਏ, ਹਾਏ ਹਾਏ, ਹਾਏ ਹਾਏ। ਰੱਜ ਕੇ ਪਿੱਟੋ ਹਾਏ ਹਾਏ, ਹਾਏ ਹਾਏ, ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ, ਹਾਏ ਭਗਵੰਤ ਮਾਨ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਭਗਵੰਤ ਮਾਨ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਰੱਜ ਕੇ ਪਿੱਟੋ ਹਾਏ ਹਾਏ। ਹਾਏ ਹਾਏ ਹਾਏ। ਗੁਰਪ੍ਰੀਤ ਮੈਡਮ ਹਾਏ ਹਾਏ। ਹਾਏ ਹਾਏ ਹਾਏ। ਗੁਰਪ੍ਰੀਤ ਮੈਡਮ ਹਾਏ ਹਾਏ। ਹਾਏ ਹਾਏ ਹਾਏ। ਗੁਰਪ੍ਰੀਤ ਮੈਡਮ ਹਾਏ ਹਾਏ। ਹਾਏ ਹਾਏ ਹਾਏ। ਰੱਜ ਕੇ ਪਿੱਟੋ ਹਾਏ ਹਾਏ। ਹਾਏ ਹਾਏ ਹਾਏ। ਰੱਜ ਕੇ ਪਿੱਟੋ ਹਾਏ ਹਾਏ। ਹਾਏ ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ। ਭਗਵੰਤ ਮਾਨ ਮਾਮਾ ਮਰ ਗਿਆ। ਭਗਵੰਤ ਮਾਨ ਮਾਮਾ ਮਰ ਗਿਆ। ਗੁਰਪ੍ਰੀਤ ਮੈਡਮ ਮੁਰਦਾਬਾਦ। ਗੁਰਪ੍ਰੀਤ ਮੈਡਮ ਮੁਰਦਾਬਾਦ।